ਨਵਾਂਸ਼ਹਿਰ ਪੁਲਿਸ ਨੂੰ ਜਿਹੜੀ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਨਵਾਂਸ਼ਹਿਰ ਪੁਲਿਸ ਨੇ ਮਹਿੰਦੀਪੁਰ ਦੇ ਲਾਗੇ ਤੋਂ ਇੱਕ ਨੌਜਵਾਨ ਨੂੰ ਜਦੋਂ ਕਾਬੂ ਕੀਤਾ, ਉਸ ਦੀ ਤਲਾਸ਼ੀ ਕੀਤੀ, ਤਾਂ ਤੁਹਾਨੂੰ ਦੱਸ ਦਈਏ ਕਿ ਉਸ ਦੇ ਕੋਲੋਂ 10 ਨਜਾਇਜ਼ ਜਿਹੜੇ ਹੈ ਉਹ ਪਿਸਟਲ ਬਰਾਮਦ ਹੋਏ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਹੈ ਪਿਸਟਲ, ਇਹ ਆਰੋਪੀ ਮੱਧ ਪ੍ਰਦੇਸ਼ ਤੋਂ ਲਿਆ ਕੇ ਪੰਜਾਬ ਅਤੇ ਹਿਮਾਚਲ ਦੇ ਵੱਖ-ਵੱਖ ਜਿਹੜੇ ਇਲਾਕਿਆਂ ਦੇ ਵਿੱਚ ਇਸ ਨੂੰ ਵੇਚਣਾ ਚਾਹੁੰਦਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਇਹ ਨਵਾਂਸ਼ਹਿਰ ਪੁਲਿਸ ਨੇ ਇਸ ਨੌਜਵਾਨ ਨੂੰ ਕਾਬੂ ਕਰ ਲਿਆ।
ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਇੱਕ ਇੰਟਰ ਸਟੇਟ ਗੈਂਗ ਨੂੰ ਬਸਟ ਕੀਤਾ ਗਿਆ ਹੈ, ਜਿਸ ਦੇ ਇੱਕ ਮੈਂਬਰ ਤੇ 10 ਪਿਸਟਲਸ ਰਿਕਵਰ ਕੀਤੇ ਗਏ ਨੇ, ਜੋ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਸਪਲਾਈ ਕਰਨੇ ਸੀ। ਤੋ ਇਸ ਰਿਕਵਰੀ ਤੇ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਕਾਫੀ ਆਪਰੇਸ਼ਨਲੀ ਚੰਗਾ ਕੰਮ ਕੀਤਾ ਹੈਗਾ ਤੇ ਇਨ ਵੈਪਨਸ ਦੀ ਯੂਜੇਜ ਤੇ ਪਹਿਲੇ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ ਤੇ ਜੋ ਇੱਕ ਅਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਹੈ, ਉਸ ਤੇ ਅੱਗੇ ਵੀ ਕਾਫੀ ਪੁੱਛਗਿੱਛ ਤੇ ਲਿੰਕੇਜਸ ਦੇ ਗੱਲ ਨਿਕਲਣ ਦੀ ਉਮੀਦ ਹੈਗੀ।
ਇਹ ਸਰ ਮਾਲ ਕਿੱਥੋਂ ਲੈ ਕੇ ਆਇਆ ਸੀ?
ਇਹ ਜੋ ਹੈ ਵੈਪਨਸ ਦੀ ਕਨਸਾਈਨਮੈਂਟ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ ਤੇ ਇਸ ਨੂੰ ਜੋ ਡਾਇਰੈਕਸ਼ਨ ਹੈ, ਇਹ ਇੱਕ ਮਨੀ ਨਾਮ ਦਾ ਬੰਦਾ ਦੇ ਰਿਹਾ ਸੀ, ਜਿਸ ਤੇ ਪਹਿਲਾਂ ਵੀ ਆਰਮਸ ਐਕਟ ਦੇ ਵੱਖ-ਵੱਖ ਥਾਵਾਂ ਤੇ ਹਿਮਾਚਲ ਤੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਪਰਚੇ ਹੈਗੇ ਨੇ।
ਸਰ, ਕਿਹਨੂੰ ਮਾਲ ਸਪਲਾਈ ਕਰਨਾ ਸੀ?
ਇਹ ਫਰਦਰ ਕਿਹਨੂੰ ਸਪਲਾਈ ਕਰਨਾ ਸੀ, ਇਹ ਤੋਂ ਮਨੀ ਦੀ ਪੁੱਛਗਿੱਛ ਤੇ ਹੀ ਗੱਲ ਸਾਹਮਣੇ ਆਊਗੀ। ਬਟ ਇਹ ਜ਼ਰੂਰ ਹੈਗੀ ਕਿ ਪੰਜਾਬ ਦੇ ਏਰੀਏ 'ਚ ਕਾਫੀ ਇਤਨੇ ਵੈਪਨਸ ਦੀ ਜੋ ਰੀਸੈਂਟ ਪਾਸਟ ਤੇ ਐਮਪੀ ਦੇ ਵੈਪਨਸ ਆਏ ਹੈਗੇ, ਇਹ ਚੰਗਾ ਕੰਮ ਹੋਇਆ ਹੈਗਾ ਕਿ ਕਿਸੇ ਵੀ ਵਾਰਦਾਤ ਤੋਂ ਪਹਿਲਾਂ ਹੀ ਉਹਨਾਂ ਨੂੰ ਫੜ ਲਿਆ ਗਿਆ।
ਕੋਈ ਕਾਰਤੂਸ ਮਿਲਿਆ ਸਰ इसमें कोई?
ਨਹੀਂ, ਇਸ 'ਚ ਸਿਰਫ ਪਿਸਟਲ ਦੀ ਰਿਕਵਰੀ ਹੋਈ ਹੈ। ਇਹੀ ਆਪਰੇਸ਼ਨਲ ਸਕਸੈਸ ਹੈਗੀ ਹੈ ਕਿ ਐਮੂਨੀਸ਼ਨ ਤੇ ਇਹ ਸਾਰੇ ਜੁਟਾਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ।
और कितने का माल लेके आए, कितने में खरीदा ਸੀ ਮਾਲ ਸਾਰਾ ਇਹ?
ਦੇਖੋ, ਪਬਲਿਕ ਇੰਟਰਸਟ ਤੇ ਉਹ ਫਾਈਨੈਂਸ਼ੀਅਲ ਪਾਰਟ ਤੋਂ ਨਹੀਂ ਕਹਿ ਸਕਦੇ ਕਿ ਕਿਤਨੇ ਪੈਸੇ ਦੇ ਲੈ ਕੇ ਆਏ।
ਵੈਸੇ ਇੱਕੋ ਵਾਰੀ ਲੈ ਕੇ ਆਇਆ ਜਾਂ ਕਿ ਅਲੱਗ-ਅਲੱਗ ਲੈ ਕੇ ਆਇਆ ਖੇਪ ਇਹ?
ਇਹ ਹਲੇ ਤੱਕ ਇਹੀ ਹੈ ਕਿ ਇਕੱਠੀ ਲੈ ਕੇ ਆਇਆ ਹੈਗਾ ਔਰ ਇਸ ਤੇ ਕੋਈ ਦਿੱਲੀ ਬੇਸਡ ਐਂਟੀਟੀ ਤੇ ਪੇਟੀਐਮ ਦੇ ਥਰੂ ਇਨੀਸ਼ੀਅਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਉਹ ਐਮਪੀ ਦੇ ਅਨਨੋਨ ਬੰਦੇ ਤੇ ਹੀ ਕਰਾਈ ਗਈ, ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਈ ਗਈ।
कोई सहयोगी साथी इनके साथ?
ਨਹੀਂ, ਇਹ ਸਟੈਂਡ ਅਲੋਨ ਖੁਦ ਹੀ ਇਕੱਲਾ ਆਪਰੇਟ ਕਰ ਰਿਹਾ ਸੀ।
ਸਰ, ਕਿੱਥੋਂ ਦਾ ਰਹਿਣ ਵਾਲਾ ਸੀ? ਕੀ ਇਹਦੀ ਕੁਆਲੀਫਿਕੇਸ਼ਨ ਹੈ? ਇਹਦਾ ਬੈਕਗ੍ਰਾਉਂਡ ਕੀ ਹੈ?
ਇਹ ਐਜੂਕੇਸ਼ਨਲ ਕੁਆਲੀਫਿਕੇਸ਼ਨ ਇਹਦੀ ਪਲੱਸ 2 ਲੈਵਲ ਦੀ ਹੈਗੀ ਹੈ ਤੇ ਇਹਦਾ ਜੋ ਹੈਗਾ, ਜੋ ਹੋਮ ਪਲੇਸ ਹੈਗਾ, ਉਹ ਹੁਸ਼ਿਆਰਪੁਰ ਦਾ ਹੈਗਾ ਜੀ।
ਸਰ, ਇਹ ਫਸਟ ਟਾਈਮ ਲੈ ਕੇ ਆਇਆ ਸੀ ਜਾਂ ਪਹਿਲਾਂ ਵੀ ਇਦਾਂ ਦੇ ਕੋਈ ਕਰ ਚੁੱਕਿਆ ਹੈ ਕੰਮ?
ਨਹੀਂ, ਇਹ ਤੋਂ ਇਸ ਦੇ ਹਲੇ ਪੁੱਛਗਿੱਛ ਬਾਕੀ ਹੈਗੀ ਹੈ ਸਾਰੀ, ਬਟ ਇਨੀਸ਼ੀਅਲ ਜੋ ਪੁੱਛਗਿੱਛ ਸਾਰੀ ਕੀਤੀ ਗਈ ਹੈ, ਉਸ ਤੇ ਇਹੀ ਹੈ ਕਿ ਇਹ ਫਸਟ ਟਾਈਮ ਗਿਆ ਸੀਗਾ। ਤੋ ਬੇਸਿਕਲੀ ਇਹ ਲਾਲਚ ਤੇ ਜਾਂ ਈਜ਼ੀ ਮਨੀ ਦੇ ਉਸ ਤੇ ਗਿਆ ਹੈਗਾ ਕਿ ਜੋ ਪਹਿਲਾਂ ਵੀ ਇਸ ਦੇ ਐਸੋਸੀਏਸ਼ਨ ਰਹੀ ਹੈਗੀ ਜੇਲ੍ਹ ਦੇ ਵਿੱਚ ਜਬ ਪਹਿਲੇ ਸੀਗੇ, ਤੋ ਉਸ ਤੇ ਫਰਦਰ ਇਹਨੇ ਕਾਰਵਾਈ ਕੀਤੀ ਹੈ।
ਔਰ ਹੁਣ ਜੇਲ੍ਹ 'ਚ ਹੈ ਤੇ ਉਹਨੂੰ ਕਦੋਂ ਉਹਨਾਂ ਨੇ ਲਿਆਂਦਾ ਜਾ?
ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਅੱਜ ਸਿਕਿਉਰ ਕਰਕੇ ਆਰਡਰ ਜੋ ਹੈਗਾ ਕੱਲ੍ਹ ਲਿਆਵਾਂਗੇ।
ਰਿਮਾਂਡ ਕਿਤਨੇ ਮਿਲਿਆ?
ਅਕਿਊਜ਼ਡ ਦਾ ਰਿਮਾਂਡ 3 ਦਿਨ ਦਾ ਸਿਕਿਉਰ ਕੀਤਾ ਗਿਆ ਸੀਗਾ, ਤੋ ਇਹਦਾ ਕੱਲ੍ਹ ਪੂਰਾ ਹੋ ਜਾਊਗਾ।
ਇਹਦੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਕ੍ਰਿਮੀਨਲ?
ਨਹੀਂ, ਪਹਿਲਾਂ ਐਨਡੀਪੀਐਸ ਦੇ ਤਿੰਨ ਪਰਚੇ ਦਰਜ ਹੈਗੇ ਅਕਿਊਜ਼ਡ।
ਔਰ ਅਰੁਣ ਤੇ ਸਰ?
ਅਰੁਣ ਤੇ?
ਅਰੁਣ ਤੇ 10, ਟੋਟਲ 10 ਪਰਚੇ ਹੈਗੇ ਵੱਖ-ਵੱਖ ਥਾਵਾਂ ਦੇ, ਪੰਜਾਬ ਤੇ ਤੇ ਹਿਮਾਚਲ ਦੇ।